ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲਬਾਤ ਕਰਾਂਗੇ ਕੌਣ ਸੀ ਦਲੀਪ ਸਿੰਘ ਜੰਮੂ। ਜਦੋਂ ਉੱਨੀ ਸੌ ਚੁਰਾਸੀ ਦਾ ਬਲੂ ਸਟਾਰ ਹੁੰਦਾ, ਬਾਰਾਂ ਤੇਰਾਂ ਸਾਲਾਂ ਦੀ ਉਮਰ ਦਾ ਇਹ ਸੂਰਮਾ ਯੋਧਾ, ਜਦੋਂ ਉਮਰ ਦੇਖਦੇ ਹਾਂ ਤਾਂ ਕੁਛ ਵੀ ਨਹੀਂ ਹੈ, ਪਰ ਜਦੋਂ ਉਹਦੀ ਦਲੇਰੀ ਦੀ ਤੇ ਉਹਦੇ ਜਜ਼ਬਾਤਾਂ ਦੀ ਗੱਲ ਕਰਦੇ ਹਾਂ ਤਾਂ ਵੱਡਿਆਂ ਵੱਡਿਆਂ ਦੇ ਮੂੰਹ ਅੱਡੇ ਰਹਿ ਜਾਂਦੇ ਆ, ਮੂੰਹ ਖੁੱਲ੍ਹੇ ਦੇ ਖੁੱਲ੍ਹੇ ਰਹਿ ਜਾਂਦੇ ਆ ਜਦੋਂ ਉਹਨਾਂ ਦੀ ਕੁਰਬਾਨੀ ਦੀ ਗੱਲ ਦੇਖਦੇ ਹਾਂ। ਤੇ ਅੱਜ ਆਪਾਂ ਗੱਲਬਾਤ ਕਰਨੀ ਆ ਉਹਨਾਂ ਬਾਰੇ ਜੋ ਇਸ ਦੁਨੀਆ ਦੇ ਵਿੱਚ ਅੱਜ ਵੀ ਮੌਜੂਦ ਹਨ, ਜੋ ਆਪਣੇ ਪਰਿਵਾਰ ਦੇ ਵਿੱਚ ਰਹਿ ਕੇ ਆਪਣੇ ਪਰਿਵਾਰ ਨੂੰ ਚਲਾ ਰਹੇ ਹਨ। ਉਹ ਦਲੀਪ ਸਿੰਘ ਜੰਮੂ ਜਦੋਂ ਉੱਨੀ ਸੌ ਚੁਰਾਸੀ ਦਾ ਬਲੂ ਸਟਾਰ ਹੋਇਆ ਤਾਂ ਉਹਨਾਂ ਕੋਲੇ ਐਸ ਐਲ ਆਰ ਰਾਈਫਲ ਸੀ, ਤਾਂ ਉਹਨਾਂ ਨੇ ਆਰਮੀ ਦੇ ਜਵਾਨਾਂ ਦੇ ਨਾਲ, ਉਹ ਆਰਮੀ ਦੇ ਜਵਾਨ ਜਿਹੜੀ ਮੰਨੀ ਹੋਈ ਇੱਕ ਫੌਜ ਆ, ਜਿਹੜੀ ਬਹੁਤ ਵੱਡੇ ਹਥਿਆਰਾਂ ਦੇ ਨਾਲ ਲੈਸ ਆ, ਉਹਨਾਂ ਦੇ ਨਾਲ ਬਾਰਾਂ ਕੁ ਸਾਲਾਂ ਦਾ ਇੱਕ ਜਵਾਨ ਐਡੀ ਵੱਡੀ ਟੱਕਰ ਲੈਂਦਾ ਤੇ ਜਦੋਂ ਬਹੁਤ ਜ਼ਿਆਦਾ ਫਾਇਰ ਹੁੰਦਾ, ਫਾਇਰ ਦੇ ਵਿੱਚ ਉਹ ਜ਼ਖਮੀ ਹੋ ਜਾਂਦਾ ਹੈ। ਜ਼ਖਮੀ ਹੋਣ ਤੋਂ ਬਾਅਦ ਉਹ ਲੰਗਰ ਹਾਲ ਦੇ ਵਿੱਚ ਡਿੱਗ ਪੈਂਦਾ। ਤਾਂ ਇੱਕ ਜਿਹੜੀ ਜਿਸ ਬੰਦੇ ਨੇ ਇਹ ਗੱਲ ਦੱਸੀ ਆ ਉਹ ਵੀ ਇਸ ਦੁਨੀਆ ਤੇ ਆ। ਉਹਨੇ ਦੱਸਿਆ, ਕਹਿੰਦਾ ਆਰਮੀ ਨੇ ਸਾਰੇ ਬਲੈਕ ਆਊਟ ਕੀਤਾ ਹੋਇਆ ਸੀ, ਅੰਧੇਰਾ ਬਹੁਤ ਜ਼ਿਆਦਾ ਸੀ, ਸਿਰਫ ਉਹਨਾਂ ਦੇ ਜਿਹੜੇ ਵੱਡੇ ਵੱਡੇ ਟੈਂਕ ਸੀ ਜਾਂ ਉਹਨਾਂ ਦੀਆਂ ਗੱਡੀਆਂ ਸੀ, ਉਹਨਾਂ ਦੀਆਂ ਫਲੈਸ਼ ਲਾਈਟਾਂ ਅੱਗੋਂ ਪੈਂਦੀਆਂ ਸੀ, ਕੁਛ ਵੀ ਦਿਖਾਈ ਨਹੀਂ ਦਿੰਦਾ ਹੁੰਦਾ ਸੀ। ਉਹ ਕਹਿੰਦਾ ਮੈਂ ਜਦੋਂ ਠੇਡੇ ਠੁੱਡੇ ਖਾ ਕੇ ਥੱਲੇ ਨੂੰ ਜਾ ਰਿਹਾ ਸੀ ਤਾਂ ਲੰਗਰ ਹਾਲ ਦੇ ਵਿੱਚ ਗਿਆ ਤੇ ਮੇਰੇ ਇੱਕ ਠੇਡਾ ਲੱਗਿਆ, ਪੈਰ ਦੇ ਵਿੱਚ ਲੱਗਿਆ। ਜੋ ਪੈਰ ਲੱਗਿਆ ਤਾਂ ਉਹਨਾਂ ਨੇ ਕਿਹਾ ਵੀ ਕੌਣ ਹੈ, ਤਾਂ ਉਸਨੇ ਫਿਰ ਆਪਣੇ ਉਹ ਸਿੰਘ ਨੇ ਆਪਣਾ ਨਾਮ ਦੱਸਿਆ ਤੇ ਫਿਰ ਦਲੀਪ ਸਿੰਘ ਜੰਮੂ ਕਹਿੰਦਾ ਮੈਂ ਦਲੀਪ ਸਿੰਘ ਜੰਮੂ ਹਾਂ। ਤੇ ਉਸ ਸਿੰਘ ਨੇ ਕਿਵੇਂ ਨੇ ਕਰਕੇ ਉਹਨੂੰ ਬੜੇ ਮੁਸ਼ਕਲ ਦੇ ਨਾਲ ਉਹਨਾਂ ਨੂੰ ਉੱਥੇ ਪਾਣੀ ਲਿਆ ਕੇ ਪਿਆਇਆ। ਜਦੋਂ ਪਾਣੀ ਪਿਆਇਆ ਤੇ ਦਲੀਪ ਸਿੰਘ ਨੇ ਕਿਹਾ ਮੇਰੇ ਕੋਲੇ ਅਜੇ ਦੋ ਸੌ ਗੋਲੀਆਂ ਬਾਕੀ ਹਨ, ਮੈਂ ਮੁਕਾਬਲਾ ਕਰਾਂਗਾ, ਜੇ ਮੈਂ ਇੱਥੇ ਸ਼ਹੀਦ ਹੋ ਜਾਂਦਾ ਤਾਂ ਤੂੰ ਬਾਹਰ ਜਾ ਕੇ ਜੇ ਬਚੇਂਗਾ ਤਾਂ ਜ਼ਰੂਰ ਮੇਰੇ ਬਾਰੇ ਦੱਸਣਾ, ਤੇ ਜੇ ਮੈਂ ਇੱਥੋਂ ਫੜਿਆ ਜਾਵਾਂ ਜਾਂ ਗ੍ਰਿਫਤਾਰ ਹੋ ਜਾਵਾਂ ਤਾਂ ਫਿਰ ਦੇਖਾਂਗੇ ਬਾਅਦ ਚ ਕੀ ਗੱਲ ਹੁੰਦੀ। ਪਰ ਉਹਨਾਂ ਨੇ ਉੱਥੇ ਡਟ ਕੇ ਮੁਕਾਬਲਾ ਕੀਤਾ। ਲਾਸਟ ਨੂੰ ਜਦੋਂ ਫੌਜ ਨੇ ਘੇਰਾ ਪਾ ਲਿਆ ਤੇ ਉਹਨਾਂ ਨੇ ਫਿਰ ਹੱਥ ਖੜੇ ਕਰਕੇ ਜਦੋਂ ਬਾਹਰ ਆਉਂਦੇ ਆ, ਉਹਨਾਂ ਦੇ ਨਾਲ ਉੱਥੇ ਲਾਭ ਸਿੰਘ, ਜਨਰਲ ਲਾਭ ਸਿੰਘ ਪੰਜਵੜ ਤੇ ਹਰਮਿੰਦਰ ਸਿੰਘ ਹੋਣੀ ਗਿੱਲ, ਇਹ ਸਾਰੇ ਉਹਨਾਂ ਦੇ ਨਾਲ ਆ ਉੱਥੇ। ਫਿਰ ਉਹਨਾਂ ਨੂੰ ਜੋ ਜੇਲ੍ਹ ਦੇ ਵਿੱਚ ਭੇਜਿਆ ਜਾਂਦਾ, ਉਹਦੀ ਹੁਣ ਉਮਰ ਆ ਬੱਚਿਆਂ ਲਈ ਆ ਬਾਰਾਂ ਸਾਲ, ਤੇ ਉਹਨੂੰ ਅਲੱਗ ਉੱਥੇ ਛੇ ਕੁ ਮਹੀਨੇ ਜੇਲ੍ਹ 'ਚ ਰੱਖ ਕੇ ਫਿਰ ਛੱਡ ਦਿੰਦੇ ਆ, ਕਹਿੰਦੇ ਵੀ ਇਹ ਤਾਂ ਅਜੇ ਬੱਚਾ ਹੈ। ਉਹਦੇ ਪਰ ਕਾਰਨਾਮੇ ਬਾਰੇ ਨਹੀਂ ਪਤਾ ਸੀ ਵੀ ਏਡੀ ਵੱਡੀ ਇਹਦੀ ਦਲੇਰੀ ਹੈ, ਏਡਾ ਵੱਡਾ ਇਹਨੇ ਹਮਲਾ ਕੀਤਾ। ਜਦੋਂ ਬਾਅਦ 'ਚ ਫਿਰ ਉਹਨਾਂ ਬਾਰੇ ਤਹਿਕੀਕਾਤ ਹੁੰਦੀ ਆ, ਜਾਣਕਾਰੀ ਮਿਲਦੀ ਆ, ਛੇ ਕੁ ਮਹੀਨੇ ਬਾਅਦ ਉਹਨਾਂ ਨੂੰ ਜੇਲ੍ਹ 'ਚੋਂ ਛੱਡ ਦਿੰਦੇ, ਬਾਅਦ 'ਚ ਬਾ- ਫਿਰ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ। ਕਿਹਨਾਂ ਨੂੰ ਜੀ? ਦਲੀਪ ਸਿੰਘ ਜੰਮੂ ਨੂੰ। ਜਦੋਂ ਦੁਬਾਰਾ ਫਿਰ ਉਹਨਾਂ ਨੂੰ ਉੱਥੇ ਗ੍ਰਿਫਤਾਰ ਕਰਕੇ ਲਿਆਂਦਾ ਜਾਂਦਾ, ਦੁਬਾਰਾ ਉਹਨਾਂ ਨੂੰ ਫਿਰ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ। ਫਿਰ ਉਹ ਛੇ ਸਾਲਾਂ ਦੀ ਉੱਥੋਂ ਜੇਲ੍ਹ ਕੱਟ ਕੇ ਵਾਪਸ ਆਉਂਦੇ ਆ।
ਜੋ ਸੇ ਅੱਜ ਵੀ ਉਹ ਆਪਣੇ ਪਰਿਵਾਰ ਦੇ ਵਿੱਚ ਜਿਉਂਦੇ ਹਨ ਤੇ ਉਹਨਾਂ ਦੀ ਇੱਕ ਹੱਡ ਬੀਤੀ ਕੌਮ ਨੂੰ ਉਹਨਾਂ ਨੇ ਜਿਉਂਦਾ ਸ਼ਹੀਦ ਐਲਾਨਿਆ ਹੈ ਤੇ ਉਹਨਾਂ ਨੇ ਬੜੀ ਵੱਡੀ ਸੇਵਾ ਕੀਤੀ। ਬੇਸ਼ੱਕ ਅਸੀਂ ਉੱਨੀ ਸੌ ਚੁਰਾਸੀ ਦਾ ਇਤਿਹਾਸ ਸਾਡੇ ਇਤਿਹਾਸਕਾਰਾਂ ਨੇ ਬਹੁਤ ਸਾਰਾ ਲਿਖਿਆ ਹੈ, ਪਰ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸ ਦਿਆਂ, ਬਹੁਤ ਸਾਰੀਆਂ ਇਹੋ ਜਿਹੀਆਂ ਗੱਲਾਂ ਸਾਡੇ ਇਤਿਹਾਸ ਦੀਆਂ ਰਹਿ ਗਈਆਂ ਹਨ ਜਿਹੜੀਆਂ ਅਜੇ ਤੱਕ ਨਹੀਂ ਛਪੀਆਂ। ਇਹੋ ਜਿਹੀਆਂ ਗੱਲਾਂ ਹਨ ਉਸ ਬਲੂ ਸਟਾਰ ਦੀਆਂ ਜਿਹੜੀਆਂ ਅੱਜ ਤੱਕ ਸਾਡੇ ਸਾਹਮਣੇ ਨਹੀਂ ਆਈਆਂ। ਤੇ ਮੈਂ ਇਹ ਜਦੋਂ ਜਾਣਕਾਰੀ ਪੜ੍ਹੀ ਤੇ ਮੇਰਾ ਵੀ ਇੱਕ ਮਨ ਸੀ ਕਿ ਮੈਂ ਆਪਣੀ ਸਿੱਖ ਕੌਮ ਦੇ ਨਾਲ ਇਹ ਜਾਣਕਾਰੀ ਜ਼ਰੂਰ ਸਾਂਝੀ ਕਰਾਂ। ਉਹ ਦਲੀਪ ਸਿੰਘ ਜੰਮੂ ਤੇ ਉਹ ਬੰਦਾ ਜਿਹੜਾ ਜਿਹਨੇ ਗੱਲ ਦੱਸੀ ਆ, ਉਹ ਵੀ ਜਿਉਂਦਾ ਤੇ ਉਹਨਾਂ ਦੇ ਸਰੀਰ 'ਚ ਅੱਜ ਵੀ ਉਹ ਵੱਜੀ ਹੋਈ ਗੋਲੀ ਹੈ, ਮੌਜੂਦ ਹੈ ਤੇ ਉਹ ਦੋਨੋਂ ਆਪਣੇ ਪਰਿਵਾਰ ਦੇ ਵਿੱਚ ਆਪਣੇ ਪਰਿਵਾਰ ਦੀ ਪਾਲਣ ਪੋਸ਼ਣ ਕਰ ਰਹੇ ਹਨ। ਭਾਈ ਦਲੀਪ ਸਿੰਘ ਜੰਮੂ ਦੀ ਚੁਰੰਜਾ ਪਚਵੰਜਾ ਸਾਲ ਦੀ ਇਸ ਟਾਈਮ ਉਮਰ ਹੈ, ਉਹ ਜਿਉਂਦੇ ਹਨ। ਤੇ ਅੱਜ ਇਹ ਇੱਕ ਛੋਟੀ ਜਿਹੀ ਮੈਂ ਗਾਥਾ ਸੀ ਤੁਹਾਡੇ ਸਾਹਮਣੇ ਲੈ ਕੇ ਆਇਆ। ਮੈਂ ਮੈਨੂੰ ਇਸ ਤਰ੍ਹਾਂ ਲੱਗਿਆ ਕਿ ਮੈਂ ਜਿਹੜੇ ਦਲੀਪ ਸਿੰਘ ਜੰਮੂ ਨੇ ਏਡੀ ਵੱਡੀ ਕੁਰਬਾਨੀ ਕੀਤੀ ਹੈ ਬਾਰਾਂ ਸਾਲ ਦੇ ਬੱਚੇ ਨੇ, ਤੇ ਜ਼ਰੂਰ ਕੌਮ ਨੂੰ ਪਤਾ ਹੋਣਾ ਚਾਹੀਦਾ। ਮੈਂ ਆਪਣਾ ਫਰਜ਼ ਸਮਝਦੇ ਤੁਹਾਡੇ ਸਾਹਮਣੇ ਇਹ ਜ਼ਰੂਰ ਜਾਣਕਾਰੀ ਲੈ ਕੇ ਆਇਆ ਤੇ ਮੈਨੂੰ ਉਮੀਦ ਆ ਤੁਸੀਂ ਇਹਨੂੰ ਜ਼ਰੂਰ ਸੁਣੋਗੇ ਵੀ, ਤੁਹਾਨੂੰ ਪਤਾ ਲੱਗੇਗਾ ਕਿ ਸਾਡੇ ਯੋਧੇ ਉਮਰਾਂ ਦੀ ਕੋਈ ਸਾਡੇ ਤੇ ਮੁਹਤਾਜੀ ਨਹੀਂ ਹੈ। ਜਦੋਂ ਆਪਾਂ ਬਾਬਾ ਜੋਰਾਵਰ ਸਿੰਘ ਨੂੰ, ਬਾਬਾ ਫਤਿਹ ਸਿੰਘ ਉਹਨਾਂ ਨੂੰ ਦੇਖਦੇ ਹਾਂ, ਉਮਰ ਉਹਨਾਂ ਦੀ ਵੀ ਕੁਛ ਵੀ ਨਹੀਂ ਸੀ। ਤੇ ਜਦੋਂ ਆਪਾਂ ਬਾਬਾ ਬੁੱਢਾ ਜੀ ਦੀ ਛੋਟੀ ਉਮਰ 'ਚ ਦੇਖਦੇ ਹਾਂ, ਉਹਨਾਂ ਕੋਲੇ ਕਿੱਡੀ ਵੱਡੀ ਬਜ਼ੁਰਗੀ ਦੀਆਂ ਗੱਲਾਂ ਸੀ। ਕਿਉਂਕਿ ਜਦੋਂ ਗੁਰੂ ਦੀ ਕਿਸੇ ਤੇ ਕਿਰਪਾ ਹੁੰਦੀ ਆ ਤਾਂ ਉੱਥੇ ਉਮਰ ਕੋਈ ਵੀ ਮਾਇਨਾ ਨਹੀਂ ਰੱਖਦੀ, ਉਮਰ ਦੀ ਗੱਲ ਨਹੀਂ ਹੁੰਦੀ ਉੱਥੇ, ਫਿਰ ਸਮਝਦਾਰੀ ਗੁਰੂ ਨੇ ਆਪ ਬਖਸ਼ਣੀ ਹੁੰਦੀ ਹੈ। ਉਹ ਗੁਰੂ ਆਪ ਸਾਰੀ ਕਲਾ ਵਰਤਾਉਂਦਾ, ਗੁਰੂ ਕੁਛ ਵੀ ਕਰ ਸਕਦਾ, ਗੁਰੂ ਰਾਮਦਾਸ ਜੀ ਜੀ ਤੇ ਕਿਰਪਾ ਹੋ ਜੇ। ਤੇ ਮੈਂ ਉਮੀਦ ਕਰਦਾ ਤੁਸੀਂ ਇਸ ਮੇਰੇ ਵਿਚਾਰਾਂ ਨੂੰ ਜ਼ਰੂਰ ਪਸੰਦ ਕਰੋਗੇ। ਇਤਿਹਾਸ ਮੈਂ ਲੈ ਕੇ ਸਾਹਮਣੇ ਆਉਂਦਾ ਰਹਿੰਦਾ ਜਦੋਂ ਵੀ ਮੈਨੂੰ ਕੋਈ ਜਾਣਕਾਰੀ ਮਿਲਦੀ ਹੈ। ਤੇ ਮੇਰੀ ਇੱਕ ਰਿਕੁਐਸਟ ਰਹਿੰਦੀ ਹੈ, ਇੱਕ ਮੇਰੀ ਬੇਨਤੀ ਹੁੰਦੀ ਕਿ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ, ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ ਜਾਂ ਕਿ ਸਾਰਿਆਂ ਨੂੰ ਪਤਾ ਲੱਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।